ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ S G P C ਵੱਲੋਂ ਅਨਾਉਂਸ ਕੀਤੀਆਂ ਵੱਖ-ਵੱਖ ਟੀਚਰਾਂ ਦੀਆਂ ਪੋਸਟਾਂ ਨੂੰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਇਹਨਾਂ ਦੀ ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਆ ਜਾਣਾਗਾ, ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾਗਾ, ਉੱਥੇ ਜਾ ਕੇ ਤੁਸੀਂ ਇਸ ਪੇਜ ਤੇ ਆ ਸਕਦੇ ਹੋ। ਇੱਥੇ ਤੁਹਾਨੂੰ ਡਿਟੇਲ ਦੇ ਵਿੱਚ ਨੋਟੀਫਿਕੇਸ਼ਨ ਦਿੱਤਾ ਹੋਇਆ, ਪੰਜ ਇੱਕ ਦੋ ਹਜ਼ਾਰ ਛੱਬੀ ਇਹਨਾਂ ਪੋਸਟਾਂ ਦੀ ਭਰਨ ਦੀ ਆਖਰੀ ਮਿਤੀ ਆ। ਇੱਥੋਂ ਤੁਸੀਂ ਪੋਸਟ ਨੂੰ ਦੇਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਸ ਨੂੰ ਅਪਲਾਈ ਕਿੱਦਾਂ ਕਰਨਾਗਾ, ਅਪਲਾਈ ਵਾਲੇ ਬਟਨ ਤੇ ਤੁਸੀਂ ਇੱਥੇ ਕਲਿੱਕ ਕਰੋਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਨੈਕਸਟ ਪੇਜ ਓਪਨ ਹੋਏਗਾ ਜੀ। ਉਸ ਪੇਜ ਦੇ ਵਿੱਚ ਐਪਲੀਕੇਸ਼ਨ ਫਾਰਮ ਦਿੱਤਾ ਹੋਇਆ, ਤੁਸੀਂ ਇੱਥੋਂ ਫਿਲ ਕਰਨਾ। ਪਹਿਲਾਂ ਤਾਂ ਤੁਸੀਂ ਇੱਥੇ ਪੋਸਟ ਅਪਲਾਈਡ ਫਾਰ ਕਾਦੇ ਵਾਸਤੇ ਕਰ ਰਹੇ ਹੋ, T G T, P G T, ਇੱਥੋਂ ਸਿਲੈਕਟ ਕਰਨਾ। ਉਸ ਤੋਂ ਬਾਅਦ ਤੁਸੀਂ ਜਿਹੜਾ ਕਿ ਅੱਗੇ ਨੈਕਸਟ ਤੁਹਾਨੂੰ ਦਿੱਤਾ ਹੋਇਆ ਨੇਚਰ ਆਫ the post, ਇਹਦੇ ਵਿੱਚ ਤੁਸੀਂ ਐਡ ਹੌਕ ਫੁੱਲ ਟਾਈਮ ਤੇ ਕਲਿੱਕ ਕਰਨਾ ਸੀ। ਇੱਥੇ ਤੁਹਾਨੂੰ ਇੱਥੇ ਐਪਲੀਕੇਸ਼ਨ ਫੀਸ ਸ਼ੋ ਕਰੂਗਾ। ਇੱਥੇ ਤੁਸੀਂ ਨੇਮ ਆਫ the school, ਜਿਹੜਾ ਵੀ ਸਕੂਲ ਦੀ ਤੁਸੀਂ ਪੋਸਟ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਇੱਥੋਂ ਉਸ ਸਕੂਲ ਨੂੰ ਸਿਲੈਕਟ ਕਰ ਲੈਣਾ। ਸਿਲੈਕਟ ਕਰਕੇ ਤੁਸੀਂ ਇੱਥੇ ਕਲਿੱਕ ਕਰ ਦੇਣਾ ਜੀ। ਇੱਥੇ ਅਸੀਂ ਇੱਕ ਸਕੂਲ ਨੂੰ ਸਿਲੈਕਟ ਕਰ ਲੈਂਦੇ ਹਾਂ। ਇੱਥੇ ਅਸੀਂ ਸਬਜੈਕਟ ਜਨਰਲ ਟੀਚਰ ਜਾਂ ਨਰਸਰੀ ਟੀਚਰ ਦੇ ਵਾਸਤੇ ਜਿਹੜਾ ਕਿ ਪੋਸਟ ਅਪਲਾਈ ਕਰ ਰਹੇ ਹਾਂ, ਉੱਥੇ ਅਸੀਂ ਇੱਕ ਆਪਸ਼ਨ ਨੂੰ ਸਿਲੈਕਟ ਕਰ ਲੈਣਾ ਜੀ। ਉਸ ਤੋਂ ਬਾਅਦ ਇੱਥੇ ਕੈਂਡੀਡੇਟ ਦੀ ਡਿਟੇਲ ਪੁੱਛੀ ਹੋਈ ਹੈ, ਇੱਥੇ ਤੁਸੀਂ ਆਪਣੀ ਡਿਟੇਲ ਫਿਲ ਕਰਨੀ ਹੈ, ਜਿਹਦੇ ਵਿੱਚ mother name, father name, candidate name, date of birth, category ਵਗੈਰਾ। ਇਹ ਨਾਰਮਲ ਚੀਜ਼ਾਂ ਨੇ ਜੀ, ਤੁਸੀਂ ਇਹਨਾਂ ਨੂੰ ਆਸਾਨੀ ਨਾਲ ਫਿਲ ਕਰ ਲਓਗੇ। ਜੀਮੇਲ ਆਈਡੀ ਤੁਸੀਂ ਧਿਆਨ ਨਾਲ ਭਰਨੀ ਹੈ ਤੇ ਮੋਬਾਈਲ ਨੰਬਰ ਧਿਆਨ ਨਾਲ ਭਰਨਾ। ਉਸ ਤੋਂ ਬਾਅਦ ਅੱਗੇ ਇੱਥੇ ਐਜੂਕੇਸ਼ਨ ਕੁਆਲੀਫਿਕੇਸ਼ਨ ਫਿਲ ਕਰਨੀ ਆ। ਹਾਈਐਸਟ ਤੁਹਾਡੀ ਐਜੂਕੇਸ਼ਨ ਕਿਹੜੀ ਆ, ਪੋਸਟ ਗ੍ਰੈਜੂਏਟ, ਗ੍ਰੈਜੂਏਟ, ਜਿਹੜੀ ਪੋਸਟ ਤੁਸੀਂ ਅਪਲਾਈ ਕਰ ਰਹੇ ਹੋ ਐਲੀਜੀਬਲ, ਉਹ ਪੋਸਟ ਦੀ ਡਿਟੇਲ ਤੁਸੀਂ ਇੱਥੇ ਫਿਲ ਕਰਨੀ ਆ। ਉਸ ਤੋਂ ਬਾਅਦ ਸੇਵ ਦੇ ਬਟਨ ਤੇ ਕਲਿੱਕ ਕਰ ਦੇਣਾ। ਅੱਗੇ ਤੁਹਾਨੂੰ ਜਿਹੜੀ ਜਿਹੜੀ ਚੀਜ਼ ਪੁੱਛੀ ਹੋਈ ਆ, ਨਾਰਮਲ ਚੀਜ਼ਾਂ ਨੇ ਜੀ, ਤੁਸੀਂ ਇਹਨਾਂ ਨੂੰ ਆਸਾਨੀ ਦੇ ਨਾਲ ਫਿਲ ਕਰ ਲਓਗੇ ਜੀ। ਅੱਗੇ ਐਕਸਪੀਰੀਅੰਸ ਇੱਥੇ ਇਹਨਾਂ ਨੇ ਮੈਂਡੇਟਰੀ ਦਿੱਤਾ ਹੋਇਆ, ਜ਼ਰੂਰੀ ਹੈ ਜੀ। ਇੱਥੇ ਤੁਸੀਂ ਕਦੋਂ ਤੋਂ ਕਿੰਨੀ ਡੇਟ ਤੋਂ ਲੈ ਕੇ ਕਿੰਨੀ ਡੇਟ ਤੱਕ ਤੁਹਾਡਾ ਜਿਹੜਾ ਕਿ ਐਕਸਪੀਰੀਅੰਸ ਹੈ, ਇੱਕ ਸਾਲ, ਦੋ ਸਾਲ, ਜਿੰਨਾ ਵੀ ਆ, ਤੁਸੀਂ ਇੱਥੇ ਫਿਲ ਕਰੋਗੇ, ਡਿਟੇਲ ਫਿਲ ਕਰੋਗੇ ਤੇ ਉਸ ਤੋਂ ਬਾਅਦ ਸੇਵ ਕਰੋਗੇ। ਸੇਵ ਕਰਨ ਤੋਂ ਬਾਅਦ ਅੱਗੇ ਨੈਕਸਟ ਸਟੈਪ ਵਿੱਚ ਤੁਸੀਂ ਜਿਹੜਾ ਕਿ ਤੁਹਾਡੀ ਵਰਕਸ਼ਾਪ ਵਗੈਰਾ ਦੀ ਡਿਟੇਲ ਪੁੱਛੀ ਹੋਈ ਆ, ਅਗਰ ਤੁਸੀਂ ਲਗਾਈ ਆ ਤਾਂ ਭਰ ਕੇ ਤੁਸੀਂ ਇੱਥੇ ਸੇਵ ਕਰ ਦੇਣਾ। ਡਿਟੇਲ ਫਿਲ ਕਰਨ ਤੋਂ ਬਾਅਦ ਚੈੱਕ ਬਾਕਸ ਤੇ ਕਲਿੱਕ ਕਰਨਾ। ਇੱਥੇ ਤੁਸੀਂ ਆਪਣਾ ਜਿਹੜਾ ਕਿ ਕੈਂਡੀਡੇਟ ਆ ਫੋਟੋ ਅਪਲੋਡ ਕਰੂਗਾ। ਉਸ ਤੋਂ ਬਾਅਦ ਸੇਵ ਦੇ ਬਟਨ ਤੇ ਕਲਿੱਕ ਕਰਾਂਗੇ। ਹੁਣ ਅਸੀਂ ਵੀਡੀਓ ਨੂੰ ਕੱਟ ਕਰਕੇ ਡਿਟੇਲ ਨੂੰ ਫਿਲ ਕਰਦੇ ਹਾਂ ਜੀ।
ਪਰਸੈਂਟੇਜ ਅਸੀਂ ਪੁਆਇੰਟਾਂ ਵਿੱਚ ਨਹੀਂ ਲਿਖਣੇ ਜੀ। ਅੱਗੇ ਚੈੱਕ ਬਾਕਸ ਤੇ ਕਲਿੱਕ ਕਰਕੇ ਸੇਵ ਕਰ ਦੇਣਾ। ਜਦੋਂ ਅਸੀਂ ਸੇਵ ਕਰਾਂਗੇ ਤਾਂ ਨੈਕਸਟ ਪੇਜ ਓਪਨ ਹੋਊਗਾ। ਇੱਥੇ ਅਸੀਂ ਡਾਕੂਮੈਂਟ ਦਾ ਟਾਈਪ ਸਿਲੈਕਟ ਕਰਾਂਗੇ ਤੇ ਇੱਥੇ ਅਸੀਂ ਉਸ ਡਾਕੂਮੈਂਟ ਨੂੰ ਇਹਦੇ ਸਾਹਮਣੇ ਜਿਹੜਾ ਕਿ ਅਪਲੋਡ ਕਰ ਦੇਣਾ ਸੀ ਅਤੇ ਸੇਵ ਕਰ ਦੇਣਾ। ਸੇਵ ਕਰਨ ਤੋਂ ਬਾਅਦ ਇਸੇ ਤਰ੍ਹਾਂ ਸਾਰੇ ਡਾਕੂਮੈਂਟ ਅਸੀਂ ਇੱਥੇ ਅਪਲੋਡ ਕਰਾਂਗੇ। ਉਸ ਤੋਂ ਬਾਅਦ ਪ੍ਰੋਸੀਡ ਟੂ ਪੇ ਤੇ ਕਲਿੱਕ ਕਰਨਾ ਜੀ। ਇੱਥੇ ਕਲਿੱਕ ਕਰਨ ਤੋਂ ਬਾਅਦ ਨੈਕਸਟ ਪੇਜ ਓਪਨ ਹੋਊਗਾ, ਜਿੱਥੇ ਤੁਹਾਡਾ ਯੂਜ਼ਰ ਨੇਮ ਤੇ ਪਾਸਵਰਡ ਹੋਊਗਾ। ਇਹ ਤਾਂ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਲੈਣਾ। ਉਸ ਤੋਂ ਬਾਅਦ ਅਸੀਂ ਜਿਹੜੀ ਕਿ ਫੀਸ ਆ ਉਹ ਪੇ ਕਰਾਂਗੇ। ਪੇ ਆਨਲਾਈਨ ਤੇ ਕਲਿੱਕ ਕਰਾਂਗੇ ਜੀ। ਕਲਿੱਕ ਕਰਨ ਤੋਂ ਬਾਅਦ।
ਇਹ ਤੁਹਾਨੂੰ ਦੋ ਆਪਸ਼ਨ ਦੇਵੇਗਾ, ਕਾਰਡ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ ਤੇ ਨੈਟ ਬੈਂਕਿੰਗ ਰਾਹੀਂ ਜਿਹੜੀ ਕਿ ਪੇਮੈਂਟ ਕਰ ਸਕਦੇ ਹੋ। ਇੱਥੇ ਨੈਟ ਬੈਂਕਿੰਗ ਨੂੰ ਚੂਜ਼ ਕਰਕੇ ਜਿਹੜੀ ਪੇਮੈਂਟ ਆ ਉਹ ਕਰ ਦਿੰਦੇ ਹਾਂ ਜੀ। ਇਹਨੂੰ ਅਸੀਂ ਥੋੜਾ ਫਾਰਵਰਡ ਕਰਾਂਗੇ, ਫਾਸਟ ਫਾਰਵਰਡ ਕਰਾਂਗੇ। ਫੀਸ ਜਿਹੜੀ ਕਿ ਪੇ ਕਰ ਦੇਣੀ ਹੈ। ਤੁਸੀਂ ਧਿਆਨ ਰੱਖਣਾ, ਤੁਹਾਡਾ ਯੂਜ਼ਰ ਨੇਮ ਤੇ ਪਾਸਵਰਡ ਤੁਹਾਡੀ ਜੀਮੇਲ ਆਈਡੀ ਤੇ ਤੇ ਮੋਬਾਈਲ ਨੰਬਰ ਤੇ ਆ ਜਾਣਾ। ਉੱਥੋਂ ਵੀ ਤੁਸੀਂ ਉਸ ਨੂੰ ਦੇਖ ਸਕਦੇ ਹੋ, ਕਿਉਂਕਿ ਉਸ ਦੀ ਅੱਗੇ ਜ਼ਰੂਰਤ ਪਏਗੀ। ਇਸ ਲਈ ਅਸੀਂ ਹੁਣ ਜਿਹੜੀ ਫੀਸ ਆ ਉਹ ਪੇ ਕਰ ਦਿੱਤੀ ਹੈਗੀ। ਪੇ ਕਰਨ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਕਿ ਪੇਜ ਸ਼ੋਅ ਕਰੂਗਾ, ਜਿਹਦੇ ਵਿੱਚ ਤੁਹਾਡੀ ਪੇਮੈਂਟ ਸਕਸੈਸਫੁਲ ਦਾ ਮੈਸੇਜ ਤੁਹਾਨੂੰ ਆ ਜਾਣਾ। ਉਸ ਤੋਂ ਬਾਅਦ ਕੰਟੀਨਿਊ ਦੇ ਬਟਨ ਤੇ ਤੁਸੀਂ ਕਲਿੱਕ ਕਰ ਦੇਣਾ ਜੀ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਵਾਪਸ ਉਸੇ ਪੇਜ ਤੇ ਆਓਗੇ। ਜਿਹੜਾ ਯੂਜ਼ਰ ਨੇਮ ਤੇ ਪਾਸਵਰਡ ਤੁਹਾਨੂੰ ਆਇਆ ਸੀ ਜਾਂ ਤੁਸੀਂ ਫੋਟੋ ਕਰੀ ਸੀ, ਸਕਰੀਨਸ਼ਾਟ ਲਿਆ ਸੀ, ਉਸ ਨੂੰ ਤੁਸੀਂ ਇੱਥੇ ਫਿਲ ਕਰਨਾ ਜੀ। ਇਸ਼ਤਿਹਾਰ ਨੰਬਰ ਸਿਲੈਕਟ ਕਰਨ ਤੋਂ ਬਾਅਦ ਯੂਜ਼ਰ ਨੇਮ ਪਾਸਵਰਡ ਭਰ ਕੇ ਤੁਸੀਂ ਲੌਗਇਨ ਦੇ ਬਟਨ ਤੇ ਕਲਿੱਕ ਕਰਨਾ। ਜਿਵੇਂ ਤੁਸੀਂ ਲੌਗਇਨ ਦੇ ਬਟਨ ਤੇ ਕਲਿੱਕ ਕਰੋਗੇ ਤਾਂ ਤੁਹਾਡਾ ਜਿਹੜਾ ਡੈਸ਼ਬੋਰਡ ਆ ਓਪਨ ਹੋ ਜਾਣਾ। ਹੁਣ ਅਸੀਂ ਐਪਲੀਕੇਸ਼ਨ ਫਾਰਮ ਦਾ ਪ੍ਰਿੰਟ ਲੈਣ ਦੇ ਲਈ ਅਸੀਂ ਥਰਡ ਆਪਸ਼ਨ ਨੂੰ ਪ੍ਰਿੰਟ ਵਾਲੀ ਆਪਸ਼ਨ ਤੇ ਕਲਿੱਕ ਕਰਨਾ। ਜਿਵੇਂ ਇੱਥੇ ਕਲਿੱਕ ਕਰਦੇ ਹਾਂ ਤਾਂ ਸਾਡਾ ਐਪਲੀਕੇਸ਼ਨ ਫਾਰਮ ਓਪਨ ਹੋ ਜਾਊਗਾ। ਇਸ ਤਰ੍ਹਾਂ ਅਸੀਂ ਇਸ ਦਾ ਪ੍ਰਿੰਟ ਲੈ ਸਕਦੇ ਹਾਂ ਜੀ। ਸੋ ਇਸ ਤਰ੍ਹਾਂ ਤੁਸੀਂ ਪੋਸਟ ਨੂੰ ਆਸਾਨੀ ਦੇ ਨਾਲ ਅਪਲਾਈ ਕਰ ਸਕਦੇ ਹੋ। ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.